ਬਹੁਤ ਕਿਸੇ ਰਾਜਿਆਂ ਵਾਲੀ ਜ਼ਿੰਦਗੀ ਸੀ ਨਾ, ਉਹ ਅਸੀਂ ਬਤੀਤ ਕਰਦੇ ਸੀ। ਪੰਜ ਛੇ ਕੰਮ ਵਾਲੀਆਂ ਸੀ ਸਾ- ਸਾਡੇ ਘਰ। ਇਹੋ ਜਿਹੇ ਹਾਲਾਤ ਆ ਗਏ, ਹੁਣ ਸਾਡੇ ਕੋਲ ਰੋਟੀ ਖਾਣ ਜੋਗੇ ਵੀ ਪੈਸੇ ਨਹੀਂ ਹੈਗੇ।
ਜਿਸ ਤਰ੍ਹਾਂ ਸਮਾਨ ਲੈ ਕੇ ਆਉਂਦੀ ਹਾਂ ਬਣਾ ਕੇ, ਉਸ ਤਰ੍ਹਾਂ ਹੀ ਵਾਪਸ ਲੈ ਜਾਂਦੀ ਹਾਂ।
ਜੀ।
ਦੋ ਦਿਨ ਹੋ ਗਏ, ਮੇਰਾ ਬੇਟਾ ਠੀਕ ਨਹੀਂ ਹੈਗਾ, ਇੰਨਾ ਤੇਜ਼ ਉਹਨੂੰ ਫੀਵਰ ਹੈ ਕਿ ਮੇਰੇ ਕੋਲ ਦਵਾਈ ਜੋਗੇ ਪੈਸੇ ਨਹੀਂ ਹੈਗੇ ਕਿ ਮੈਂ ਆਪਣੇ ਬੇਟੇ ਨੂੰ ਦਵਾਈ ਵੀ ਲੈ ਕੇ ਦੇ ਸਕਾਂ।
ਇਹਦੇ ਪਾਪਾ ਪੰਜ ਛੇ ਲੱਖ ਰੁਪਇਆ ਮਹੀਨਾ ਕਮਾਉਂਦੇ ਸੀ ਕਿ ਬਹੁਤ ਵਧੀਆ ਕੰਮ ਸੀ। ਇਸ ਤਰ੍ਹਾਂ ਹੀ ਉਹਨਾਂ ਦੇ ਥੋੜ੍ਹਾ ਬਿਮਾਰ ਰਹਿਣਾ ਸਟਾਰਟ ਹੋ ਗਏ ਕਿ ਲੀਵਰ ਦੇ ਉਹਨਾਂ ਦੀ ਪ੍ਰੋਬਲਮ ਆ ਗਈ, ਫਿਰ ਕਿਡਨੀਆਂ ਫੇਲ ਹੋ ਗਈਆਂ, ਕਿ ਬਹੁਤ ਬੁਰੀ ਹਾਲਤ। ਮੇਰੇ ਕੋਲ ਤਾਂ
ਜਿੱਦਾਂ ਸਮਾਨ ਪਿਆ ਆ ਉਦਾਂ ਪਿਆ ਆ, ਸ਼ਾਮੀ ਸੱਤ ਵੱਜ ਚੁੱਕੇ ਆ ਔਰ ਕਹਿੰਦੇ ਨਾ ਕਿ ਅਰਸ਼ ਤੋਂ ਫਰਸ਼ ਤੇ ਆਉਣਾ, ਇਦਾਂ ਦੀ ਭੈਣ ਮੇਰੀ ਦੀ ਕਹਾਣੀ ਆ।
ਮੈਨੂੰ ਤਾਂ ਕਿਤੇ ਆਸਮਾਨ ਤੋਂ ਜ਼ਮੀਨ 'ਤੇ ਆਉਣਾ ਨਾ ਕਿ ਮੈਂ ਹੁਣ ਦੇਖਿਆ, ਨਹੀਂ ਤਾਂ ਲੋਕਾਂ ਕੋਲ ਸੁਣੀਦਾ ਹੁੰਦਾ ਸੀ ਕਿ ਜ਼ਮੀਨ ਤੋਂ ਜਾਂ ਆਸਮਾਨ, ਜ਼ਮੀਨ ਤੋਂ ਉੱਠ ਕੇ ਉੱਪਰ ਜਾਣਾ। ਮੈਂ ਆਪਾਂ ਤਾਂ ਜ਼ਮੀਨ ਸਮਝੋ ਆਸਮਾਨ ਤੋਂ ਜ਼ਮੀਨ 'ਤੇ ਆਏ ਹਾਂ।
ਇਹ ਛੋਟੇ ਬੇਟੇ ਨੂੰ ਵੀ ਜਿਹੜਾ ਅਸੀਂ ਦੇਖਿਆ ਭੈਣ ਜੀ, ਬੁਖਾਰ ਕਹਿੰਦੇ ਕਾਫੀ ਚੜਿਆ ਸੀ, ਹੁਣ ਕੀ ਹਾਲਾਤ ਨੇ ਜੀ?
ਹੁਣ ਥੋੜ੍ਹਾ ਫਰਕ ਹੈ। ਇਹਨੂੰ ਦਵਾਈ ਵੀ ਦਿੱਤੀ ਸੀ ਕਿ ਇਹਦੇ ਕੋਲ ਹੋਰ ਤਰ੍ਹਾਂ ਕਰਨ ਦਿਆ ਸੀ। ਮੈਨੂੰ ਤਾਂ ਡਰ ਸੀ ਇਹਨੂੰ ਨਾ ਕਿਤੇ ਕੁਛ ਹੋ ਜਾਏ ਦੋਨਾਂ ਬੱਚਿਆਂ ਨੂੰ, ਪਰ ਹੁਣ ਠੀਕ ਹੈ। ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਮੈਂ ਆਪਣੇ ਬੱਚੇ ਨੂੰ ਸਕੂਲ ਵੀ ਭੇਜ ਸਕਾਂ। ਸਕੂਲ ਵਾਲਿਆਂ ਨੇ ਤਾਂ ਪਹਿਲਾਂ ਹੀ ਕਹਿ ਛੱਡਿਆ ਸੀ ਕਿ ਅਗਰ ਤੁਹਾਡੇ ਕੋਲ ਪੈਸੇ ਹੋਣਗੇ ਭੇਜ ਦਿਓ, ਨਹੀਂ ਤਾਂ ਆਪਣੇ ਬੱਚਿਆਂ ਨੂੰ ਤੁਸੀਂ ਘਰ ਬਿਠਾ ਲਓ। ਉਹ ਸਾਫ਼ ਹੀ ਕਹਿ ਰਹੇ ਸੀ।
ਸਾਡੇ ਆਲੇ ਦੁਆਲੇ ਬਹੁਤ ਲੋਕ ਨੇ ਜਿਨ੍ਹਾਂ ਦੀ ਦਰਦ ਭਰੀਆਂ ਕਹਾਣੀਆਂ ਨੇ। ਜਿੱਥੇ ਕਿਤੇ ਮੌਕਾ ਮਿਲੇ ਮਦਦ ਜ਼ਰੂਰ ਕਰੋ ਤਾਂ ਕਿ ਕੁਝ ਰਾਹਤ ਮਿਲ ਸਕੇ ਔਰ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਸੁਖਾ ਸੁਖਦ ਹੋ ਸਕੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਕੱਲ੍ਹ ਰਾਤ ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਇੱਕ ਭੈਣ ਜਿਸ ਆਪਣੇ ਦੋ ਛੋਟੇ ਛੋਟੇ ਬੱਚਿਆਂ ਦੇ ਨਾਲ ਜਿਹੜਾ ਕਿ ਇੱਕ ਅ, ਦੁਕਾਨ ਚਲਾ ਰਹੀ ਆ ਅਤੇ ਕਹਿ ਰਹੀ ਹੈ ਵੀ ਉਹਨਾਂ ਦਾ ਜਿਹੜਾ ਕਿ ਕੰਮਕਾਰ ਨਹੀਂ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਤੇ ਅੱਜ ਉਸ ਭੈਣ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਵੀ ਅਜਿਹੀ ਕੀ ਮਜਬੂਰੀ ਪੈ ਗਈ ਵੀ ਇਹ ਛੋਟੇ ਜਿਹੇ ਬੱਚਿਆਂ ਨੂੰ ਨਾਲ ਲੈ ਕੇ ਜਿਹੜਾ ਕਿ ਉਹਨਾਂ ਨੂੰ ਕੰਮ ਕਰਨਾ ਪੈਂਦਾ। ਗੱਲਬਾਤ ਕਰਾਂਗੇ ਭੈਣ ਦੇ ਨਾਲ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅੰਜਲੀ ਹੈ, ਇਹ ਮੇਰੇ ਦੋ ਬੱਚੇ ਨੇ।
ਤੇ ਮੈਨੂੰ ਦੱਸੋ ਵੀ ਅਜਿਹੀ ਕੀ ਮਜਬੂਰੀ ਪੈ ਗਈ? ਅਸੀਂ ਦੇਖਿਆ ਵੀ ਛੋਟਾ ਜਿਹਾ ਬੱਚਾ ਤੁਸੀਂ ਨਾਲ ਲੈ ਕੇ ਆਪਣੇ ਵੱਡੇ ਬੱਚੇ ਨਾਲ ਤੁਸੀਂ ਕੰਮ ਕਰ ਰਹੇ ਹੋ ਤਾਂ ਤੁਸੀਂ ਕਹਿ ਰਹੇ ਹੋ ਵੀ ਸਾਡਾ ਕੰਮਕਾਰ ਨਹੀਂ ਚੱਲ ਰਿਹਾ। ਅਜਿਹੀ ਕੀ ਮਜਬੂਰੀ ਪੈ ਗਈ, ਕੀ ਕਹਿਣਾ ਚਾਹੋਗੇ?
ਜਿਸ ਤਰ੍ਹਾਂ ਅਸੀਂ ਬਹੁਤ ਕਿਸ ਤਰ੍ਹਾਂ ਵਧੀਆ ਹੈਗੇ ਸੀ ਅਸੀਂ, ਇਹਦੇ ਪਾਪਾ ਪੰਜ ਛੇ ਲੱਖ ਰੁਪਇਆ ਮਹੀਨਾ ਕਮਾਉਂਦੇ ਸੀ ਕਿ ਬਹੁਤ ਵਧੀਆ ਕੰਮ ਸੀ। ਇਸ ਤਰ੍ਹਾਂ ਹੀ ਉਹਨਾਂ ਦੇ ਥੋੜ੍ਹਾ ਬਿਮਾਰ ਰਹਿਣਾ ਸਟਾਰਟ ਹੋ ਗਏ ਕਿ ਲੀਵਰ ਦੇ ਉਹਨਾਂ ਦੀ ਪ੍ਰੋਬਲਮ ਆ ਗਈ, ਫਿਰ ਕਿਡਨੀਆਂ ਫੇਲ ਹੋ ਗਈਆਂ, ਕਿ ਬਹੁਤ ਬੁਰੀ ਹਾਲਤ। ਮੇਰੇ ਕੋਲ ਤਾਂ ਕਿਸੇ ਬੋਲ ਕੇ ਨਹੀਂ ਮੈਂ ਦੱਸ ਨਹੀਂ ਸਕਦੀ ਕਿ ਕੀ ਕੀ ਹੋਇਆ, ਕਿ ਇਹੋ ਜਿਹੇ ਹਾਲਾਤ ਆ ਗਏ ਹੁਣ ਸਾਡੇ ਕੋਲ ਰੋਟੀ ਖਾਣ ਜੋਗੇ ਵੀ ਪੈਸੇ ਨਹੀਂ ਹੈਗੇ। ਫਿਰ ਆਪਾਂ ਛੋਟਾ ਜਿਹਾ ਕੰਮ ਸਟਾਰਟ ਕੀਤਾ ਆਪਣਾ, ਪਰ ਇੱਥੇ ਵੀ ਇੰਨਾ ਹੋ ਨਹੀਂ ਰਿਹਾ।
ਕੀ ਕੀ ਕੰਮ ਸਟਾਰਟ ਕੀਤਾ?
ਕਿਸ ਤਰ੍ਹਾਂ ਕੜੀ ਚਾਵਲ ਹੋ ਗਏ, ਰਾਜਮਾਂਹ ਚਾਵਲ ਅਤੇ ਦਾਲ ਚਾਵਲ ਅਤੇ ਆਹ ਮੋਮਸ ਰੱਖੇ ਹੋਏ ਨੇ, ਪਰ ਇੰਨਾ ਨਹੀਂ ਹੋ ਰਿਹਾ।
ਤੇ ਮੈਨੂੰ ਇਸ ਤੋਂ ਅਸੀਂ ਦੇਖਿਆ ਵੀ ਅ, ਤੁਹਾਡੇ ਜਿਹੜੇ ਪਤੀ ਸੀ ਉਹ ਕੀ ਕੰਮ ਕਰਦੇ ਸੀ ਤੇ ਕਿੰਨੀ ਕੁ ਵਧੀਆ ਜ਼ਿੰਦਗੀ ਬਤੀਤ ਕਰਦੇ ਸੀ। ਅਸੀਂ ਦੇਖਦੇ ਹਾਂ ਹਮੇਸ਼ਾ ਜਿਹੜੀ ਪਤਨੀ ਆ ਆਪਣੇ ਪਤੀ ਦੇ ਸਿਰ ਤੇ ਬਹੁਤ ਐਸ਼ ਕਰਦੀ ਆ ਅਤੇ ਉਸ ਤੋਂ ਬਾਅਦ ਜ਼ਿੰਦਗੀ ਉਸ ਤੋਂ ਅ, ਦੁਨੀਆ ਤੋਂ ਜਾਣ ਤੋਂ ਬਾਅਦ ਕੀ ਹਾਲਾਤ ਤੁਹਾਡੇ ਹੋ ਗਏ ਨੇ, ਮੈਨੂੰ ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰ ਦਿਓ। ਕਿਸ ਤਰ੍ਹਾਂ ਦੇਖਦੇ ਹੋ ਪਹਿਲੀ ਤਸਵੀਰ ਨੂੰ ਤੇ ਹੁਣ ਦੇ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿ ਬਹੁਤ ਕਿਸੇ ਰਾਜਿਆਂ ਵਾਲੀ ਜ਼ਿੰਦਗੀ ਸੀ ਨਾ, ਉਹ ਅਸੀਂ ਬਤੀਤ ਕਰਦੇ ਸੀ। ਪੰਜ ਛੇ ਕੰਮ ਵਾਲੀਆਂ ਸੀ ਸਾ- ਸਾਡੇ ਘਰ ਅਤੇ ਪਰ ਇਸ ਤਰ੍ਹਾਂ ਹੀ ਥੋੜ੍ਹਾ ਥੋੜ੍ਹਾ ਡਾਊਨ ਹੁੰਦੇ ਹੁੰਦੇ ਕਿ ਇਹ ਵਾਲੇ ਮੇਰੇ ਹਾਲਾਤ ਆ ਗਏ ਹੁਣ ਕਿ ਮੈਂ ਦੱਸ ਨਹੀਂ ਸਕਦੀ ਕਿ ਤੁਹਾਨੂੰ ਕੁਛ ਵੀ, ਕਿ ਬਹੁਤ ਮਾੜਾ ਹਾਲ ਹੋਇਆ ਪਿਆ ਹੈ। ਕਿੱਥੇ ਸਾਡੇ ਘਰ ਛੇ ਛੇ ਕੰਮ ਵਾਲੀਆਂ ਲੱਗੀਆਂ ਹੋਈਆਂ ਸੀ ਕਿ ਅੱਜ ਮੈਂ ਕੰਮ ਕਰ ਰਹੀ ਹਾਂ ਕਿਸੇ ਦੇ ਇਸ ਤਰ੍ਹਾਂ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇਹ ਭੈਣ ਦੇ ਇੱਕ ਦਰਦ ਭਰੀਆਂ ਅ, ਕਹਾਣੀ ਆ। ਇਹਨਾਂ ਦੇ ਪਤੀ ਦੀ ਮੌਤ ਹੋ ਜਾਂਦੀ ਆ ਅਤੇ ਜਿਵੇਂ ਭੈਣ ਦਾ ਕਹਿਣਾ ਵੀ ਰਾਜਿਆਂ ਵਰਗੀ ਜ਼ਿੰਦਗੀ ਬਤੀਤ ਕਰਦੇ ਸੀ, ਖੁਦ ਘਰ ਵਿੱਚ ਪੰਜ ਤੋਂ ਛੇ ਨੌਕਰ ਕੰਮ ਕਰਦੇ ਸੀ, ਪਰ ਸਮੇਂ ਦਾ ਨਹੀਂ ਪਤਾ ਹੁੰਦਾ ਸਮਾਂ ਕਿਸ ਹਾਲਾਤ ਵਿੱਚ ਬੰਦੇ ਨੂੰ ਲੈ ਆਉਂਦਾ। ਕਿਸੇ ਵਕਤ ਰਾਜੇ ਸੀ ਪਰ ਅੱਜ ਰੰਕ ਵਰਗੀ ਜਿਹੜੀ ਜ਼ਿੰਦਗੀ ਬਤੀਤ ਕਰਨੀ ਪੈਂਦੀ ਆ। ਅਤੇ ਭੈਣ ਦਾ ਕਹਿਣਾ ਵੀ ਉਸਦੇ ਪਤੀ ਜਿਹੜੇ ਸੀ ਪੰਜ ਤੋਂ ਛੇ ਲੱਖ ਰੁਪਇਆ ਜਿਹੜਾ ਕਿ ਮਹੀਨਾ ਕਮਾਉਂਦੇ ਸੀ, ਪਰ ਉਹਨਾਂ ਨੂੰ ਨਹੀਂ ਸੀ ਪਤਾ ਵੀ ਉਹਨਾਂ ਦੇ ਅ, ਪ- ਪਤੀ ਦੇ ਹਾਲਾਤ ਹੋ ਦੁਨੀਆ ਤੋਂ ਜਾਣ ਤੋਂ ਬਾਅਦ ਇਹ ਹਾਲਾਤ ਹੋ ਜਾਣੇ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਅੱਜ ਉਹਨਾਂ ਨੂੰ ਖੁਦ ਜਿਹੜੀ ਕਿ ਕੜੀ ਚਾਵਲ ਦੀ ਜਿਹੜੀ ਕਿ ਰੇਹੜੀ ਲਾਉਣੀ ਪੈਂਦੀ ਆ। ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ। ਤੁਸ- ਤੁਸੀਂ ਤਸਲ ਸਭ ਤੋਂ ਪਹਿਲਾਂ ਤਸਵੀਰਾਂ ਵੇਖ ਲਓ, ਤਸਵੀਰਾਂ ਆਪਣੇ ਪਤੀ ਦੀ ਦਿਖਾ ਰਹੇ ਨੇ ਅਤੇ ਵਧੀਆ ਜ਼ਿੰਦਗੀ ਬਤੀਤ ਕਰਦੇ ਸੀ, ਰਾਜਿਆਂ ਵਾਂਗੀ ਲਾਈਫ ਜਿਹੜੀ ਬਤੀਤ ਕਰਦੇ ਸੀ, ਪਰ ਸਮੇਂ ਦਾ ਨਹੀਂ ਪਤਾ ਹੁੰਦਾ ਬੰਦੇ ਨੂੰ ਸਮਾਂ ਕਿਸ ਮੋੜ ਤੇ ਲਿਆ ਕੇ ਖੜਾ ਕਰ ਦਿੰਦਾ। ਤੇ ਅੱਜ ਇਹਨਾਂ ਨੂੰ ਖੁਦ ਜਿਹੜਾ ਕਿ ਅ, ਦੁਕਾਨ ਕਰਨੀ ਪੈਂਦੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਫੋਟੋ ਜਿਹੜੀ ਆ ਤੁਹਾਨੂੰ ਅ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਫੋਟੋ ਦਿਖਾਈ ਜਾ ਰਹੀ ਹੈ ਆਪਣੇ ਪਤੀ ਦੀ ਅਤੇ ਬੜੀ ਵਧੀਆ ਜਿਹੜੀ ਲਾਈਫ ਬਤੀਤ ਕਰ ਰਹੇ ਸੀ, ਪਰ ਅੱਜ ਹਾਲਾਤ ਕੀ ਹੋ ਗਏ ਨੇ ਤੁਸੀਂ ਦੇਖ ਸਕਦੇ ਹੋ। ਹਾਲਾਤ ਇਸ ਤਰ੍ਹਾਂ ਦੇ ਹੋ ਗਏ ਨੇ ਵੀ ਅੱਜ ਖੁਦ ਇਹਨਾਂ ਨੂੰ ਅ, ਮਿਹਨਤ ਕਰਨੀ ਪੈਂਦੀ ਆ। ਤੇ ਮੈਨੂੰ ਇਸ ਤੋਂ ਭੈਣ ਜੀ, ਕਦੀ ਜ਼ਿੰਦਗੀ ਸੋਚਿਆ ਸੀ ਵੀ ਸਮਾਂ ਇਸ ਤਰ੍ਹਾਂ ਦਾ ਆ ਜਾਏਗਾ, ਖੁਦ ਤੁਹਾਨੂੰ ਆ ਕੇ ਸੜਕਾਂ ਤੇ ਇਸ ਤਰ੍ਹਾਂ ਖਲੋ ਕੇ ਕੰਮ ਕਰਨਾ ਪਏਗਾ?
ਬਿਲਕੁਲ ਵੀ ਸੋਚਿਆ ਨਹੀਂ ਹੈਗਾ ਮੈਂ। ਮੈਨੂੰ ਤਾਂ ਕਿੱਥੇ ਆਸਮਾਨ ਤੋਂ ਜ਼ਮੀਨ 'ਤੇ ਆਉਣਾ ਨਾ ਕਿ ਮੈਂ ਹੁਣ ਦੇਖਿਆ ਨਹੀਂ, ਤੇ ਲੋਕਾਂ ਕੋਲ ਸੁਣੀਦਾ ਹੁੰਦਾ ਸੀ ਕਿ ਜ਼ਮੀਨ ਤੋਂ ਜਾਂ ਆਸਮਾਨ, ਜ਼ਮੀਨ ਤੋਂ ਉੱਠ ਕੇ ਉੱਪਰ ਜਾਣਾ। ਮੈਂ ਆਪਾਂ ਤਾਂ ਜ਼ਮੀਨ ਸਮਝੋ ਆਸਮਾਨ ਤੋਂ ਜ਼ਮੀਨ 'ਤੇ ਆਏ ਹਾਂ ਕਿ ਬਹੁਤ ਹੀ ਸੋਚ ਸੋਚ ਕੇ ਹੁੰਦਾ।
ਤੇ ਮੈਨੂੰ ਦੱਸੋ ਵੀ ਕਿੰਨਾ ਕੁ ਪੈਸਾ ਉਹਨਾਂ ਦੀ ਬਿਮਾਰੀ ਤੇ ਲੱਗ ਗਿਆ ਸੀ ਹੁਣ ਤੱਕ, ਤੇ ਡਾਕਟਰਾਂ ਵੱਲੋਂ ਕਿੱਥੇ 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 ਇਲਾਜ ਕਰਾਇਆ ਗਿਆ, ਫਿਰ ਡਾਕਟਰਾਂ ਵੱਲੋਂ ਲਾਸਟ ਕਿਉਂ ਜਵਾਬ ਦਿੱਤਾ ਗਿਆ?
ਪਹਿਲੇ ਡਾਕਟਰ ਵਿਕਾਸ ਕੋਲ ਇਲਾਜ ਚੱਲਦਾ ਸੀ, ਫਿਰ ਇੱਥੇ ਕਿਆ ਕਹਿੰਦੇ ਆ ਉਹਨੂੰ, ਧਾਰੀਵਾਲ, ਡਾਕਟਰ ਧਾਰੀਵਾਲ ਦੇ ਚੱਲਦਾ ਸੀ ਉਹਨਾਂ ਦਾ ਇਲਾਜ। ਫਿਰ ਪੁਤਲੀ ਘਰ ਅਮਨਦੀਪ ਤੋਂ ਥੋੜ੍ਹਾ ਕੁ ਅੱਗੇ ਹੋਸਪਿਟਲ ਹੈਗਾ, ਪਰ ਮੈਨੂੰ ਨਾਮ ਦਾ ਨਹੀਂ ਪਤਾ ਹੈਗਾ। ਅਤੇ ਉੱਥੇ ਫਿਰ ਕੀ ਅਤੇ ਉੱਥੇ ਫਿਰ ਇਹਨੂੰ ਐਡਮਿਟ ਕਰਵਾਇਆ ਅਤੇ ਉਹਨਾਂ ਨੇ ਵੀ ਕਿਹਾ ਕਿ ਦੀਦੀ, ਇਹਨਾਂ ਦੇ ਬਚਣ ਦੇ ਬਹੁਤ ਚਾਂਸ ਘੱਟ ਕੇ, ਇਹਨਾਂ ਦੀ ਕਿਡਨੀਆਂ ਫੇਲ ਹੋ ਚੁੱਕੀਆਂ ਹੋਈਆਂ ਨੇ। ਪਰ ਮੈਂ ਕਿਹਾ ਨਹੀਂ, ਮੈਂ ਕਿਹਾ ਕਿ ਆਪਣੇ ਬੰਦੇ ਨੂੰ ਬਚਾਉਣਾ, ਮਕਾਨ ਤਾਂ ਫਿਰ ਦੁਬਾਰਾ ਬਣ ਜਾਏਗਾ, ਪਰ ਬੰਦਾ ਨਹੀਂ ਵਾਪਸ ਆਉਂਦਾ ਹੈਗਾ। ਅਤੇ ਇਹਦੇ ਪਾਪਾ ਵੀ ਕਹਿੰਦੇ ਕਹਿੰਦੇ ਅੰਜਲੀ ਕਿ ਆਪਣਾ ਕਿ ਪੈਸਾ ਕਿ ਮੇਰੇ ਉੱਤੇ ਲਾਉਣ ਦੀ ਕੋਈ ਜ਼ਰੂਰਤ ਨਹੀਂ, ਕਿ ਮੈਨੂੰ ਪਤਾ ਕਿ ਮੇਰੇ ਅੰਦਰ ਕੀ ਹੁੰਦਾ ਪਿਆ, ਮੈਂ ਰਹਿਣਾ ਨਹੀਂ ਹੈਗਾ, ਤੂੰ ਪੈਸਾ ਬਚਾ। ਮੈਂ ਵੀ ਹਿੰਮਤ ਦਿੱਤੀ, ਮੈਂ ਕਿਹਾ ਨਹੀਂ, ਮੈਂ ਕਿਹਾ ਮਕਾਨ ਫੇਰ ਵੇਖਿਆ ਜਾਏਗਾ, ਪਹਿਲੇ ਤੁਹਾਡੀ ਜਾਨ ਬਚਾਉਣੀ ਆ। ਅਤੇ ਪਰ ਪੈਸਾ ਵੀ ਲਗਾਇਆ, ਪਰ ਨਹੀਂ, ਉਹ ਨਹੀਂ ਬਚੇ, ਕਿ ਡਾਕਟਰਾਂ ਨੇ ਸਾਫ਼ ਹੀ ਜਵਾਬ ਦੇ ਛੱਡਿਆ ਹੈਗਾ ਸੀ।
ਮੈਨੂੰ ਦੱਸੋ ਪੈਸਾ ਕਿੰਨਾ ਕੁ ਲੱਗ ਗਿਆ ਤੇ ਇਸ ਵੀ ਕਿਡਨੀਆਂ ਖਰਾਬ ਕਰਨ ਦਾ ਹੋ ਕਾਰਨ ਕੀ ਸੀ, ਕਿਸ ਤਰ੍ਹਾਂ ਕਿਡਨੀਆਂ ਖਰਾਬ ਹੋ ਗਈਆਂ? ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਹੋ। ਤੇ ਰਿਸ਼ਤੇਦਾਰ ਭੈਣ ਭਰਾ ਕਹਿੰਦੇ ਹਮੇਸ਼ਾ ਮੁਸੀਬਤ 'ਚ ਖੜ੍ਹਦੇ ਨੇ ਆ ਕੇ, ਤੁਹਾਡੇ ਨਾਲ ਕਦੀ ਕੋਈ ਰਿਸ਼ਤੇਦਾਰ ਭੈਣ ਭਰਾ ਖੜ੍ਹਿਆ ਆ ਕੇ?
ਕੋਈ ਨਹੀਂ ਖੜਿਆ, ਕਿਉਂਕਿ ਮੇਰੇ ਮੰਮੀ ਡੈਡੀ ਆ, ਹੁਣ ਸਹੁਰਿਆਂ ਵੱਲੋਂ ਵੀ ਨਹੀਂ ਕੋਈ ਹੈ। ਅਤੇ ਇਹਨਾਂ ਦੇ ਲੱਗ ਗਏ ਸੱਤ ਅੱਠ ਲੱਖ ਰੁਪਇਆ ਲੱਗ ਗਿਆ ਸੀ ਇਹਨਾਂ ਦੇ, ਪਰ ਨਹੀਂ, ਬਿਲਕੁਲ ਨਹੀਂ ਬਚੇ।
ਤੇ ਮੈਨੂੰ ਦੱਸੋ ਵੀ ਇਲਾਜ ਵਾਸਤੇ ਕੀ ਕੀ ਵੇਚਣਾ ਪਿਆ, ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਹੋ। ਜਦੋਂ ਮਾੜਾ ਸਮਾਂ ਬੰਦੇ 'ਤੇ ਆਉਂਦਾ ਫਿਰ ਕਿਸ ਤਰ੍ਹਾਂ ਜਿਹੜੀ ਕਿ ਮਾਰ ਪੈਂਦੀ ਆ ਮਾੜੇ ਸਮੇਂ ਦੀ, ਕੀ ਕੀ ਵੇਚਣਾ ਪਿਆ ਉਹਨਾਂ ਦੇ ਇਲਾਜ ਵਾਸਤੇ?
ਕਿ ਆਪਾਂ ਆਪਣਾ ਘਰ ਤੱਕਰ ਵੇਚ ਛੱਡਿਆ, ਸਾਡੀ ਕੋਠੀ ਹੀ ਅਤੇ ਕਿਸ ਤਰ੍ਹਾਂ ਕੋਠੀ ਵੇਚਣੀ ਪਈ ਸਾਨੂੰ ਉਹਨਾਂ ਦੇ ਇਲਾਜ ਵਾਸਤੇ, ਕਿ ਪੈਸੇ ਥੋੜ੍ਹੇ ਦੇਣ ਦੂਣ ਵਾਲੇ ਸੀ ਉਹ ਦਿੱਤੇ ਅਤੇ ਥੋੜ੍ਹਾ ਇਲਾਜ 'ਤੇ ਉਹਨਾਂ ਦੇ ਪੈਸੇ ਲਗਾਉਣੇ, ਫਿਰ ਕੋਠੀ ਸੇਲ ਕੀਤੀ ਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਮੈਂ ਆਪਣੇ ਬੱਚੇ ਨੂੰ ਸਕੂਲ ਵੀ ਭੇਜ ਸਕਾਂ। ਸਕੂਲ ਵਾਲਿਆਂ ਨੇ ਤਾਂ ਪਹਿਲਾਂ ਹੀ ਕਹਿ ਛੱਡਿਆ ਸੀ ਕਿ ਅਗਰ ਤੁਹਾਡੇ ਕੋਲ ਪੈਸੇ ਹੋਣਗੇ ਭੇਜ ਦਿਓ, ਨਹੀਂ ਤਾਂ ਆਪਣੇ ਬੱਚਿਆਂ ਨੂੰ ਤੁਸੀਂ ਘਰ ਬਿਠਾ ਲਓ। ਉਹ ਸਾਫ਼ ਹੀ ਕਹਿ ਰਹੇ ਸੀ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇਹ ਜਿਹੜੀ ਭੈਣ ਆ ਮਜਬੂਰੀ ਕਾਰਨ ਜਿਹੜਾ ਕਿ ਇੱਥੇ ਕੰਮ ਕਰ ਰਹੀ ਆ, ਅਤੇ ਭੈਣ ਦਾ ਕਹਿਣਾ ਵੀ ਜ਼ਿੰਦਗੀ 'ਚ ਪਤਾ ਨਹੀਂ ਸੀ ਇਹ ਹਾਲਾਤ ਉਹਨਾਂ ਦੇ ਆ ਜਾਣਗੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇਹ ਜਿਹੜੇ ਦੋਵੇਂ ਭਰਾ ਨੇ, ਇੱਕ ਵੱਡਾ ਭਰਾ ਤੇ ਬੇਟਾ ਛੋਟਾ ਬੇਟਾ, ਇਹ ਛੋਟੇ ਬੇਟੇ ਨੂੰ ਵੀ ਜਿਹੜਾ ਅਸੀਂ ਦੇਖਿਆ ਭੈਣ ਜੀ ਬੁਖਾਰ ਕਹਿੰਦੇ ਕਾਫੀ ਚੜ੍ਹਿਆ ਸੀ, ਹੁਣ ਕੀ ਹਾਲਾਤ ਨੇ ਜੀ?
ਹੁਣ ਥੋੜ੍ਹਾ ਫਰਕ ਹੈ, ਇਹਨੂੰ ਦਵਾਈ ਵੀ ਦਿੱਤੀ ਸੀ ਕਿ ਇਹਦੇ ਕੋਲ ਹੋਰ ਤਰ੍ਹਾਂ ਕਰਨ ਦਿਆ ਸੀ। ਮੈਨੂੰ ਤਾਂ ਡਰ ਸੀ ਇਹਨੂੰ ਨਾ ਕਿਤੇ ਕੁਛ ਹੋ ਜਾਏ ਦੋਨਾਂ ਬੱਚਿਆਂ ਨੂੰ, ਪਰ ਹੁਣ ਠੀਕ ਹੈ। ਸਾਰਿਆਂ ਦੀਆਂ ਦੁਆਵਾਂ ਲੱਗੀਆਂ, ਦੀਪਕ ਭਈਆ ਨੇ ਵੀਡੀਓ ਸ਼ੇਅਰ ਕੀਤੀ, ਸਾਰਿਆਂ ਦੀਆਂ ਦੁਆਵਾਂ ਲੱਗੀਆਂ ਕਿ ਬੱਚਾ ਠੀਕ ਹੈ, ਬੱਚਾ ਠੀਕ ਹੈ। ਪਰ ਨਹੀਂ, ਹੁਣ ਫਰਕ ਹੈਗਾ ਹੈ। ਮੈਂ
ਤੇ ਭੈਣ ਜੀ ਮੈਨੂੰ ਇਸ ਵੀ ਅਸੀਂ ਦੇਖਿਆ ਵੀ ਜਿਹੜੇ ਲੋਕ ਮੁਸੀਬਤ ਆਉਂਦੀ ਆ ਜ਼ਿੰਦਗੀ 'ਚ ਘਬਰਾ ਜਾਂਦੇ ਨੇ ਜਾਂ ਗਲਤ ਰਸਤਾ ਚੁਣ ਲੈਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਪਰ ਗਲਤ ਰਸਤਾ ਕਦੇ ਨਹੀਂ ਚੁਣਨਾ ਚਾਹੀਦਾ। ਆਪਣੀ ਹਿੰਮਤ ਕਰੋ ਕਿ ਆਪਣਾ ਛੋਟਾ ਜਿਹਾ ਕੋਈ ਕੰਮ ਸਟਾਰਟ ਕਰੋ, ਪਰ ਹਿੰਮਤ ਨਾ ਛੱਡੋ। ਮਰਨ ਨਾਲ ਕੋਈ ਹੱਲ ਨਹੀਂ ਹੈਗਾ। ਆਪਣੇ ਬੱਚਿਆਂ ਵੱਲ ਦੇਖੋ ਬਸ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ, ਕਦੀ ਹਿੰਮਤ ਨਹੀਂ ਹਾਰਨੀ ਹੈਗੀ ਆਪਣੇ ਕੋਲ।
ਤੇ ਮੈਨੂੰ ਦੱਸੋ ਵੀ ਵੱਡੇ ਬੇਟੇ ਦਾ ਸਕੂਲ ਦਾ ਕੀ ਕਹਿੰਦੇ ਨੇ, ਕਿਹੜੀ ਕਲਾਸ 'ਚ ਪੜ੍ਹਦੇ ਨੇ ਤੇ ਹੁਣ ਕਿੰਨੇ ਕੁ ਫੀਸ ਵਗੈਰਾ ਬਣੀ ਪਈ ਆ, ਸਕੂਲ ਜਾਂਦਾ ਕਿ ਜਾਂ ਨਾ ਕਰ ਦਿੱਤਾ ਗਿਆ ਵਾ?
ਭਵਨ ਅਸਲ 'ਚ ਤਾਂ ਇਹਦਾ ਨਾਮ ਕੱਟਿਆ ਗਿਆ ਸੀ। ਹੁਣ ਇਹਨੂੰ ਛੋਟੇ ਸਕੂਲ ਮੈਂ ਪਾਇਆ ਹੋਇਆ ਅਤੇ ਉੱਥੇ ਵੀ ਕੀ ਫੀਸ ਇਹਦੀ ਥੋੜ੍ਹੀ ਜਿਹੀ ਇਕੱਠੀ ਹੋਈ ਹੋਈ ਆ। ਉਹ ਵੀ ਕਹਿੰਦੇ ਆ ਕਿ ਫੀਸ ਭੇਜੋ, ਨਹੀਂ ਤਾਂ ਨਾ ਘਰ ਬਿਠਾ ਲਓ ਤੁਸੀਂ। ਇੱਥੇ ਵੀ ਇਹੀ ਕਹਿ ਰਹੇ ਨੇ ਕਿ ਮੇਰੇ ਕੋਲ ਹਜੇ ਸਮਝੋ ਕਿ ਹੈ ਹੀ ਨਹੀਂ ਕਿ ਮੈਂ ਇਹਨੂੰ ਸਕੂਲ ਵੀ ਭੇਜ ਸਕਾਂ। ਉੱਥੇ ਵੀ ਉਹ ਕਹਿੰਦੇ ਫੀਸ ਨਹੀਂ ਹੈਗੀ ਅਤੇ ਬੇਟਾ ਤੁਸੀਂ ਘਰ ਬੈਠੋ।
ਤੇ ਭੈਣ ਜੀ, ਸਾਡੇ ਜਿਹੜੇ ਦਰਸ਼ਕ ਨੇ ਦੇਖ ਰਹੇ ਨੇ ਤੁਹਾਨੂੰ ਦੇਸ਼ਾਂ ਵਿਦੇਸ਼ਾਂ 'ਚ, ਕੀ ਆਪਣੇ ਨੂੰ ਸੁਨੇਹਾ ਕੀ ਦੇਣਾ ਚਾਹੋਗੇ, ਕੀ ਅਪੀਲ ਕਰਨਾ ਚਾਹੋਗੇ ਨਾਲ?
ਬਸ ਮੈਂ ਇਹੀ ਕਹਿੰਦੀ ਹਾਂ ਕਿ ਹਿੰਮਤ ਨਾ ਹਾਰੋ, ਕਿ ਜੀਓ ਆਪਣੇ ਬੱਚਿਆਂ ਵਾਸਤੇ ਜੀਓ। ਇਹੀ ਮੈਂ ਭਈਆ ਕਹਿਣਾ ਚਾਹੁੰਦੀ ਹਾਂ।
ਤੇ ਮੈਨੂੰ ਇਹ ਦੱਸੋ ਵੀ ਸਵੇਰੇ ਫਿਰ ਕਿੰਨੇ ਵਜੇ ਆ ਜਾਂਦੇ ਹੋ ਤੇ ਸ਼ਾਮ ਨੂੰ ਕਿੰਨੇ ਵਜੇ ਜਾਂਦੇ ਹੋ ਉੱਥੇ ਕੰਮ ਕਾਰ ਤੁਸੀਂ ਬਣਾਉਂਦੇ ਹੋ ਤੇ ਬੱਚੇ ਵੀ ਪਾਲੇ ਹੁੰਦੇ, ਘਰ ਦਾ ਕੰਮ ਵੀ ਕਰ ਹੁੰਦਾ, ਕਿਸ ਤਰ੍ਹਾਂ ਸਾਰਾ ਸਮਾਂ ਕੱਢ ਲੈਂਦੇ ਹੋ?
ਬਹੁਤ ਭਈਆ ਵੈਸੇ ਕਿ ਮੁਸ਼ਕਿਲ ਹੈਗਾ ਕਿ ਬੱਚਿਆਂ ਨਾਲ ਕਰਨਾ, ਪਰ ਆਪਾਂ ਸਵੇਰੇ ਬਾਰਾਂ ਵਜੇ, ਗਿਆਰਾਂ ਕੁ ਵਜੇ ਦੁਕਾਨ 'ਤੇ ਆ ਜਾਂਦੇ ਹਾਂ। ਪੂਰਾ ਆ ਕੇ ਫਿਰ ਬੇਟਾ ਮੇਰੀ ਹੈਲਪ ਥੋੜ੍ਹੀ ਕਰਵਾਉਂਦਾ ਹੈਗਾ ਕਿ ਇਹਨੂੰ ਫੜ ਫੁੜ ਲੈਂਦਾ, ਮੈਂ ਥੋੜ੍ਹਾ ਕੰਮ ਕੁਮ ਕਰ ਲੈਂਦੀ ਹੈਗੀ ਹਾਂ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਉਸ ਭੈਣ ਦੇ ਨਾਲ। ਤੁਸੀਂ ਦੇਖਿਆ ਵੀ ਜਿਨ੍ਹਾਂ ਦੇ ਪਤੀ ਦੀ ਮੌਤ ਹੋ ਜਾਂਦੀ ਆ ਅਤੇ ਮੌਤ ਤੋਂ ਬਾਅਦ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਆ ਉਹਨਾਂ ਦੇ ਮੋਢਿਆਂ ਤੇ ਪੈ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਛੋਟੇ ਜਿਹੇ ਬੱਚੇ ਦੇ ਨਾਲ ਜਿਹੜਾ ਕਿ ਉਹਨਾਂ ਨੂੰ ਖੁਦ ਦੁਕਾਨ ਤੇ ਕੰਮ ਕਰਨਾ ਪੈਂਦਾ ਵਾ ਅਤੇ ਕੀ ਹਾਲਾਤ ਹੋ ਗਏ ਨੇ। ਪਰ ਜ਼ਿੰਦਗੀ 'ਚ ਸੋਚਿਆ ਨਹੀਂ ਸੀ ਵੀ ਐਡਾ ਮਾੜਾ ਸਮਾਂ ਉਹਨਾਂ ਦੇ ਸਮੇਂ ਆ ਜਾਏਗਾ ਤੇ ਅੱਜ ਹਾਲਾਤ ਇਹੋ ਜਿਹੇ ਹੋ ਗਏ ਨੇ ਵੀ ਉਹਨਾਂ ਨੂੰ ਖੁਦ ਜਿਹੜਾ ਕਿ ਕੰਮ ਕਰਨਾ ਪੈਂਦਾ ਵਾ। ਤੇ ਹੁਣ ਗੱਲਬਾਤ ਕਰਾਂਗੇ ਉਸ ਵੀਰਾਂ ਦੇ ਨਾਲ ਵੀ ਜਿਨ੍ਹਾਂ ਵੀਰਾਂ ਨੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਆ, ਕਿਉਂਕਿ ਅਸੀਂ ਅਕਸਰ ਦੇਖਦੇ ਵੀ ਦੀਪਕ ਭਾਜੀ ਤੇ ਸਰਦਾਰ ਸਾਹਿਬ ਜਿਹੜੇ ਸਾਡੇ ਨਾਲ ਨੇ, ਹਮੇਸ਼ਾ ਲੋਕਾਂ ਦੀ ਭਲਾਈ ਵਾਸਤੇ ਜਿਹੜੀ ਕਿ ਵੀਡੀਓ ਪਾਉਂਦੇ ਸੋਸ਼ਲ ਮੀਡੀਆ ਤੇ, ਤੇ ਕਾਫੀ ਲੋਕਾਂ ਨੂੰ ਮਦਦ ਵੀ ਮਿਲਦੀ ਆ। ਤੇ ਇਹ ਵੀ ਜਿਹੜੀ ਵੀਡੀਓ ਸੀ ਇਸ ਭੈਣ ਦੀ, ਦੀਪਕ ਭਾਈ ਨੇ ਆਪਣੇ ਪੇਜ ਤੇ ਪਾਈ ਸੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਦੀਪਕ ਜੀ, ਸਭ ਤੋਂ ਪਹਿਲਾਂ ਤੁਸੀਂ ਵਧਾਈ ਦੇ ਪਾਤਰ ਜੇ, ਤੁਹਾਡੀ ਵੀਡੀਓ ਦੇ ਨਾਲ ਇਹਨਾਂ ਦੀ ਹੈਲਪ ਹੋਣੀ ਸ਼ੁਰੂ ਹੋ ਗਈ।
ਨਹੀਂ, ਵਧਾਈ ਦਾ ਪਾਤਰ ਸਰ ਮੈਂ ਉਦੋਂ ਬਣਾਂਗਾ ਜਦੋਂ ਵਾਕਈ, ਹਾਲਾਂਕਿ ਹੈਲਪ ਆ ਰਹੀ ਹੈ, ਜਦੋਂ ਮੇਰੀ ਭੈਣ ਦੇ ਮੂੰਹ ਦੇ ਉੱਤੇ ਖੁਸ਼ੀ ਆਏਗੀ। ਔਰ ਤੁਹਾਡਾ ਤਹਿ ਦਿਲ ਤੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਵੀ ਇਹ ਵੀ ਹੈਲਪ ਆ ਜਿਹੜੀ ਤੁਸੀਂ ਆ ਕੇ ਆਪਣੇ ਲੋਕਾਂ ਨੂੰ ਦੱਸਦੇ ਪਏ ਹੋ। ਔਰ ਯਕੀਨ ਮੰਨਣਾ ਭਾਜੀ, ਜਦੋਂ ਮੈਂ ਤੇ ਭਾਜੀ ਆਏ, ਨਾਲ ਦਮਨ ਸੀ ਛੋਟਾ ਵੀਰ ਮੇਰਾ, ਜਿੱਦਾਂ ਸਮਾਨ ਪਿਆ ਆ ਉੱਦਾਂ ਪਿਆ ਆ, ਸ਼ਾਮੀ ਸੱਤ ਵੱਜ ਚੁੱਕੇ ਆ। ਔਰ ਕਹਿੰਦੇ ਨਾ ਕਿ ਅਰਸ਼ ਤੋਂ ਫਰਸ਼ ਤੇ ਆਉਣਾ, ਇਦਾਂ ਦੀ ਭੈਣ ਮੇਰੀ ਦੀ ਕਹਾਣੀ ਆ। ਔਰ ਛੋਟੇ ਬੱਚੇ ਨੂੰ ਬੁਖਾਰ ਸੀ, ਅੱਜ ਦਵਾਈ ਲਿਆਂਦੀ ਆ ਇਹਨਾਂ ਨੇ, ਕੁਝ ਫਰਕ ਆ। ਔਰ ਮਤਲਬ ਬੜੀਆਂ ਵੀਡੀਓ ਮੈਂ ਵੀ ਕਰਦਾ ਵਾਂ, ਠੀਕ ਹੈ ਕੰਮ ਆ ਸਾਡਾ, ਬਟ ਕੱਲ ਮੇਰੇ ਕੋਲ ਕੰਟਰੋਲ ਨਹੀਂ ਹੋ ਸਕਿਆ, ਮਤਲਬ ਮੇਰੇ ਵੀ ਸ਼ਬਦ ਰੁਕ ਗਏ ਸੀ। ਕੀ ਕਹੋਗੇ ਤੁਸੀਂ ਜੀ?
ਹਾਂਜੀ ਸਰ ਜੀ, ਅਸੀਂ ਦੇਖਿਆ ਵੀ ਬੜੇ ਭਾਵੁਕ ਹੋ ਗਏ ਸੀ, ਜਿਵੇਂ ਭਾਈ ਨੇ ਗੱਲ ਕੀਤੀ ਵੀ ਬਹੁਤ ਵੀਡੀਓ ਸ਼ੂਟ ਕੀਤੀ ਆ, ਪੰਜਾਬ 'ਚ ਕੀਤੀ ਆ, ਪੰਜਾਬ 'ਚੋਂ ਬਾਹਰ ਵੀ ਕੀਤੀ ਆ, ਪਰ ਜਿਹੀ ਇੱਕ ਦਰਦ ਵਾਲੀ ਵੀਡੀਓ ਅਸੀਂ ਦੇਖਿਆ ਵੀ ਜਦੋਂ ਤੁਸੀਂ ਸ਼ੂਟ ਕੀਤੀ ਤੇ ਸਾਰੇ ਭਰਾ ਅਸੀਂ ਦੇਖਿਆ ਸਾਰੇ ਭਾਵੁਕ ਹੋ ਗਏ। ਦੀਪਕ ਭਾਈ ਤੇ ਬੋਲਿਆ ਨਹੀਂ ਗਿਆ ਇਸ ਚੀਜ਼ ਵੱਲੋਂ। ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਵੀ ਜਿਹੜਾ ਸਮਾਂ ਵਾ ਇੱਕ ਕਦੀ ਵੀ ਇੱਕੋ ਜਿਹਾ ਨਹੀਂ ਰਹਿੰਦਾ। ਜਿਵੇਂ ਭੈਣ ਦਾ ਕਹਿਣਾ ਸੀ ਵੀ ਰਾਣੀਆਂ ਵਾਂਗੂ ਰਹਿੰਦੀ ਸੀ ਤੇ ਹਮੇਸ਼ਾ ਉਹਦੇ ਪਤੀ ਦੀ ਜਿਹੜੀ ਕਿ ਮਹੀਨੇ ਦੀ ਆਮਦਨ ਪੰਜ ਛੇ ਲੱਖ ਰੁਪਇਆ ਸੀ, ਤੇ ਉਹਨਾਂ ਨੇ ਸੋਚਿਆ ਨਹੀਂ ਸੀ ਵੀ ਕਦੀ, ਕਹਿੰਦੇ ਭੈਣ ਦਾ ਵੀ ਕਹਿਣਾ ਸੀ ਵੀ ਘਰ 'ਚ ਪੰਜ ਛੇ ਨੌਕਰ ਹੁੰਦੇ ਸੀ, ਕਦੀ ਉੱਠ ਕੇ ਕਦੀ ਗਲਾਸ ਨਹੀਂ ਪਾਣੀ ਦਾ ਫੜਿਆ, ਪਰ ਅੱਜ ਖੁਦ ਇੱਥੇ ਸੜਕ ਦੇ ਉੱਤੇ ਇਹਨਾਂ ਨੂੰ ਕੰਮ ਕਰਨਾ ਪੈਂਦਾ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਸਮੇਂ ਦੀ ਮਾਰ ਹੈ, ਹਰ ਕਿਸੇ ਦੇ ਨਾਲ ਕੋਈ ਸਮਾਂ ਮਾੜਾ ਚੰਗਾ ਆਉਂਦਾ, ਇਸ ਭੈਣ ਤੇ ਆਇਆ ਵਾ, ਲੇਕਿਨ ਬੜੀ ਹਿੰਮਤ ਵਾਲੀ ਹੈ ਭੈਣ, ਫੇਰ ਵੀ ਬੱਚਿਆਂ ਦੇ ਨਾਲ ਲੈ ਕੇ ਇਹਨਾਂ ਨੇ ਇਹ ਹਿੰਮਤ ਕੀਤੀ ਹੈ, ਕੰਮ ਸ਼ੁਰੂ ਕੀਤਾ। ਤੇ ਸਾਰਿਆਂ ਨੂੰ ਇਹੋ ਬੇਨਤੀ ਹੈ, ਕਿ ਇਹਨਾਂ ਦੀ ਮਦਦ ਕਰੋ ਆ ਕੇ। ਪਰਮਾਤਮਾ ਨੇ ਨਾ ਚੰਦ ਲੋਕਾਂ ਦੀ ਸੇਵਾ ਲਾਈ ਹੁੰਦੀ ਹੈ, ਇਹੋ ਜਿਹੇ ਲੋਕਾਂ ਦੀ ਮਦਦ ਕਰਨ ਵਾਸਤੇ ਜਾਂ ਜ਼ਰੀਆ ਬਣਦੇ ਨੇ। ਉਹ ਸੇਵਾ ਦੀਪਕ ਵੀਰ ਦੀ ਲੱਗੀ ਹੈ, ਨਾਲ ਮੈਨੂੰ ਮੌਕਾ ਮਿਲਿਆ ਜੁੜਨ ਦਾ।
ਸਾਰੇ ਹੀ ਕਰ ਤੁਹਾਡਾ ਵੀ ਇਹ ਇਹ ਵੀ ਇਹ ਵੀ ਕਰ ਰਹੇ ਨੇ,
ਵੀਡੀਓ ਦੇਖ ਕੇ ਤੁਸੀਂ ਲੋਕ ਜਿਹੜੇ ਹੁਣ ਆ ਰਹੇ ਹੋ ਔਰ ਲੋਕਾਂ ਤੱਕ ਇਹ ਚੀਜ਼ ਪਹੁੰਚਾ ਰਹੇ ਹੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ।
ਇਹ ਵੀ ਸੇਵਾ
ਤੁਹਾਡੀ ਵੀ ਸੇਵਾ ਦੇ ਵਿੱਚ ਤੁਹਾਡੀ ਸੇਵਾ ਪੈ ਰਹੀ ਹੈ, ਇਹ ਹਾਜ਼ਰੀ ਲੱਗ ਰਹੀ ਹੈ। ਸੋ ਸਾਰਿਆਂ ਨੂੰ ਇਹੋ ਬੇਨਤੀ ਹੈ, ਜਿੰਨੀ ਵੱਧ ਤੋਂ ਵੱਧ ਆਪਾਂ ਮਦਦ ਕਰ ਸਕਦੇ ਹਾਂ ਭੈਣ ਦੀ।
ਹੈਲਪ ਕਰੋ
ਔਰ ਇਹੋ ਜਿਹੇ ਆ ਸਾਡੇ ਆਲੇ ਦੁਆਲੇ ਬਹੁਤ ਲੋਕ ਨੇ ਜਿਨ੍ਹਾਂ ਦੀ ਦਰਦ ਭਰੀਆਂ ਕਹਾਣੀਆਂ ਨੇ, ਜਿੱਥੇ ਕਿਤੇ ਮੌਕਾ ਮਿਲੇ ਮਦਦ ਜ਼ਰੂਰ ਕਰੋ ਤਾਂ ਕਿ ਕੁਝ ਰਾਹਤ ਮਿਲ ਸਕੇ ਔਰ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਸੁਖਾ ਸੁਖਦ ਹੋ ਸਕੇ ਔਰ ਇਹਨਾਂ ਭੈਣ ਦੀ ਮਦਦ ਕਰੀਏ ਆਪਾਂ। ਸਾਡੇ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰੀ ਹੈ ਨਾ ਇਹਨਾਂ ਦੇ ਵਾਸਤੇ, ਉਹ ਇਹ ਹੈ ਕਿ ਬੇਟਾ ਜਿਹੜਾ ਸਕੂਲ ਪੜ੍ਹਦਾ ਸੀਗਾ, ਸਕੂਲ ਨਹੀਂ ਜਾ ਪਾ ਰਿਹਾ, ਉਹਦੀ ਕੋਈ ਅੱਗੋਂ ਵਿੱਦਿਆ ਜਿਹੜੀ ਹੈ, ਵਿੱਦਿਆ ਵਿਚਾਰੀ ਦਾ ਪਰਉਪਕਾਰੀ ਗੁਰੂ ਸਾਹਿਬ ਸਾਨੂੰ ਫਰਮਾਨ ਦੇ ਗਏ ਨੇ, ਉਹਨੂੰ ਨਜ਼ਰ ਰੱਖਦੇ ਹੋਏ, ਉਹਤੇ ਚੱਲਦੇ ਹੋਏ ਬੇਟੇ ਦੀ ਕੋਈ ਜੋ ਵੀ ਕੋਈ ਕਰ ਸਕਦਾ ਉਹਦੀ ਵਿੱਦਿਆ ਦਾ ਕੋਈ ਇੰਤਜ਼ਾਮ ਕੀਤਾ ਜਾਵੇ, ਪਰਮਾਨੈਂਟ ਸੋਲੂਸ਼ਨ ਨਿਕਲੇ ਤਾਂ ਕਿ ਉਹਦੀ ਪੜ੍ਹਾਈ ਵਿੱਚ ਖਲਲ ਨਾ ਪਵੇ ਔਰ ਉਹ ਪੜ੍ਹਾਈ ਕਰਕੇ ਚੰਗਾ ਇਨਸਾਨ ਬਣੇ, ਆਪਣੇ ਪਰਿਵਾਰ ਨੂੰ ਚੰਗੀ ਸੇਧ ਦੇ ਸਕੇ, ਮਾਂ ਦਾ ਖਿਆਲ ਕਰ ਸਕੇ, ਆਪਣੇ ਭਰਾ ਨੂੰ, ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਸੰਭਾਲ ਸਕੇ। ਸੋ ਇਹ ਮੇਰੀ ਬੇਨਤੀ ਹੈ ਔਰ ਸਾਰਿਆਂ ਦਾ ਬਹੁਤ ਬਹੁਤ ਇੱਕ ਵਾਰ ਧੰਨਵਾਦ। ਮਦਦ ਆਉਣੀ ਸ਼ੁਰੂ ਹੋ ਗਈ ਹੈ, ਲੇਕਿਨ ਜਦੋਂ ਆ ਬੱਚੇ ਦੀ ਪੜ੍ਹਾਈ ਦਾ ਇੰਤਜ਼ਾਮ ਹੋ ਜਾਊਗਾ, ਉਹ ਸਾਡੇ ਵਾਸਤੇ ਵੱਡੀ ਉਪਲਬਧੀ ਹੋਏਗੀ ਸਾਰਿਆਂ ਵਾਸਤੇ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਸਾਡੇ ਜਿਹੜੇ ਭਰਾ ਨੇ, ਵੀਡੀਓ ਹਮੇਸ਼ਾ ਅਸੀਂ ਦੇਖਦੇ ਹਾਂ ਵੀ ਸੋਸ਼ਲ ਮੀਡੀਆ ਤੇ ਪਾਉਂਦੇ ਨੇ। ਅਜਿਹੀ ਵੀਡੀਓ ਜਿਹੜੀ ਹੈ ਲੋਕਾਂ ਨੂੰ ਮੋਟਿਵ ਮਿਲਦਾ ਵਾ, ਕਿਸੇ ਨੂੰ ਹੈਲਪ ਮਿਲਦੀ ਨੇ। ਦੀਪਕ ਭਾਜੀ ਅਕਸਰ ਅਮ, ਆਪਣੇ ਕੈਮਰੇ ਨਾਲ ਇਹੋ ਜਿਹੀਆਂ ਵੀਡੀਓ ਨੂੰ ਸ਼ੂਟ ਵੀ ਕਰਦੇ ਨੇ ਤੇ ਉਹਨਾਂ ਲੋਕਾਂ ਦੀ ਮਦਦ ਵੀ ਹੁੰਦੀ ਹੈ। ਅਸੀਂ ਦੇਖਿਆ ਪਿਛਲੇ ਦਿਨ ਇੱਕ ਇਹਨਾਂ ਨੇ ਕੁਲਚੇ ਵਾਲੀ ਵੀਡੀਓ ਪਾਈ ਸੀ ਅਤੇ ਉਸ ਰਾਤ ਨੂੰ ਹੀ ਕੁਲਚੇ ਵਾਲੇ ਨੂੰ ਇੰਨੇ ਕੁ ਆਰਡਰ ਆਉਣੇ ਸ਼ੁਰੂ ਹੋ ਗਏ ਵੀ ਕਹਿ ਲਓ ਵੀ ਰੱਬ ਵਾਸਤੇ, ਲੋਕੀ ਕਹਿੰਦੇ ਰੱਬ ਬਣ ਕੇ ਆਏ ਸੀ ਦੀਪਕ ਭਾਜੀ, ਤੇ ਅੱਜ ਵੀ ਇਹਨਾਂ ਵਾਸਤੇ ਰੱਬ ਹੀ ਬਣ ਕੇ ਆਏ ਨੇ। ਤੇ ਮੈਂ ਬਾਰ-ਬਾਰ ਤੁਹਾਡਾ ਧੰਨਵਾਦ ਕਰੂੰਗਾ ਕਿਉਂਕਿ ਬੜਾ ਦੀਪਕ ਜੀ ਤੁਹਾਡੀ ਵੀਡੀਓ ਦੇ ਨਾਲ ਲੋਕਾਂ ਨੂੰ ਬਹੁਤ ਅਮ, ਅ, ਫਾਇਦਾ ਹੁੰਦਾ ਵਾ, ਲੋਕਾਂ ਦਾ ਹੌਸਲਾ ਵੀ ਅਫਜ਼ਾਈ ਹੁੰਦੀ ਹੈ ਜੀ।
ਜੀ। ਅ, ਫਿਰ ਮੈਂ ਇਹੋ ਹੀ ਕਹਾਂਗਾ ਜੀ, ਗੁਰੂ ਰਾਮਦਾਸ ਜੀ ਦੇ ਅਸੀਂ ਸਾਰੇ ਬੱਚੇ ਆ, ਗੁਰੂ ਦੀ ਨਗਰੀ ਦੇ ਵਿੱਚ ਅਸੀਂ ਵਾਸ ਕਰਦੇ ਹਾਂ ਔਰ ਸਾਰਿਆਂ ਦਾ ਹੀ, ਮੈਂ ਨਹੀਂ ਕਹਿੰਦਾ ਕਿ ਮੈਂ ਕਰਦਾ ਪਿਆ, ਅਸੀਂ ਸਾਰੀ ਟੀਮ ਔਰ ਹਰ ਇੱਕ ਉਹ ਜਿਹੜਾ ਬੰਦਾ ਵੀਡੀਓ ਦੇਖਦਾ, ਲਾਈਕ ਕਰਦਾ, ਸ਼ੇਅਰ ਕਰਦਾ, ਮਦਦ ਲਈ ਆਉਂਦਾ, ਸਾਰੇ ਹੀ ਮਤਲਬ ਇਹ ਸਾਰਿਆਂ ਦਾ ਰੋਲ ਆ ਜੀ, ਸਾਰਿਆਂ ਦਾ ਰੋਲ
ਤੇ ਦੀਪਕ ਭਾਜੀ, ਇਹ ਪਰਿਵਾਰ ਬਾਰੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ? ਵੀ ਅਸੀਂ ਦੇਖਿਆ ਬੜੇ ਸ਼ਹਿਰ ਦੇ ਅੰਦਰੂਨੀ ਸ਼ਹਿਰ ਵਿੱਚ ਜਾ ਕੇ ਬਿੱਲੇ ਵਾਲਾ ਚੌਂਕ ਆ ਇਹਨਾਂ ਨੂੰ, ਤੇ ਕਿਸ ਤਰ੍ਹਾਂ ਪਤਾ ਲੱਗਾ ਪਰਿਵਾਰ ਦੇ ਬਾਰੇ?
ਇਹ ਭੈਣ ਦਾ ਮੈਨੂੰ Facebook ਦੇ ਉੱਤੇ ਮੈਸੇਜ ਆਇਆ ਸੀ ਜੀ ਕਿ ਵੀਰ ਜੀ ਸਾਡੇ ਕੋਲ ਆਓ, ਸਾਡੀ ਬਹੁਤ ਮਾੜੇ ਹਾਲਾਤ ਨੇ ਤੇ ਪਲੀਜ਼ ਸਾਡੇ ਕੋਲ ਆਓ। ਤੇ ਮੈਂ ਵੀ ਮਤਲਬ ਰੋਕ ਨਹੀਂ ਸਕਿਆ, ਜਿੰਨੀਆਂ ਵੀ ਮੇਰੀ ਅਸਾਈਨਮੈਂਟਸ ਹੈਗੀਆਂ ਸੀ ਆਪਾਂ ਕੈਂਸਲ ਕੀਤੀਆਂ। ਗਗਨ ਭਾਜੀ ਨਾਲ, ਦਮਨ ਨਾਲ ਮੈਂ ਡਿਸਕਸ ਕੀਤਾ ਤੇ ਅਗਲੀ ਸਵੇਰ ਹੀ ਆਪਾਂ ਪਹੁੰਚ ਗਏ।
ਤੇ ਫਿਰ ਕੀ ਦੇਖਿਆ ਹਾਲਾਤ, ਫਿਰ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਹਾਲਾਤ ਕੀ ਸੀ ਇੱਥੇ ਜਦੋਂ ਤੁਸੀਂ ਆਏ ਸੀ? ਵਾਕਈ ਜੋ ਕੈਮਰੇ 'ਚ ਦੱਸਿਆ ਜਾਂ ਜੋ ਭੈਣ ਨੇ ਆਪਣੇ ਜ਼ਬਾਨੀ ਦੱਸਿਆ, ਵਾਕਈ ਉਹ ਚੀਜ਼ਾਂ ਵੇਖਣ ਨੂੰ ਮਿਲੀਆਂ?
ਸਰ ਹਾਲਾਤ ਜਿੱਦਾਂ ਮੈਂ ਤੁਹਾਨੂੰ ਦੱਸੇ, ਜਦੋਂ ਮੈਂ ਸੱਤ ਕੁ ਵਜੇ ਆਪਾਂ ਇੱਥੇ ਪਹੁੰਚੇ ਹਾਂ ਔਰ ਜਿੰਨੀ ਕੁ ਕੜੀ ਔਰ ਰਾਜਮਾ ਉਹਨਾਂ ਨੇ ਬਣਾਏ ਹੋਏ ਸੀ, ਥੋੜ੍ਹੇ ਜਿਹੇ ਬਣਾਉਂਦੇ ਸੀ, ਕਹਿੰਦੇ ਕਿ ਇੱਦਾਂ ਹੀ ਮੈਨੂੰ ਸੁੱਟਣੇ ਪੈਂਦੇ ਆ। ਤੇ ਬਸ ਹਾਲਾਤ ਤੁਹਾਡੇ ਸਾਹਮਣੇ ਹੀ ਆ, ਹੁਣ ਵੀ ਤੁਸੀਂ ਦੇਖੋਗੇ ਦੁਕਾਨ ਤੇ ਹੈ, ਲੇਕਿਨ ਦੁਕਾਨ 'ਚ ਬਹੁਤ ਘੱਟ ਸਮਾਨ ਆ, ਸਮਾਨ ਪਾਉਣ ਜੋਗੀ ਰਾਸ ਨਹੀਂ ਹੈਗੀ।
ਤੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਸਪੋਰਟ ਕਰਿਆ ਕਰੋ, ਅਜਿਹੇ ਲੋਕਾਂ ਨੂੰ ਮਦਦ ਵਾਸਤੇ ਅੱਗੇ ਆਇਆ ਕਰੋ ਕਿ ਅਸੀਂ ਦੇਖਦੇ ਵੀ ਜਿੱਥੇ ਸਾਡੇ ਪੰਜਾਬੀ ਵੀਰ ਅ, ਕਿਸੇ ਦੀ ਹੈਲਪ ਕਰਦੇ ਨੇ, ਮਦਦ ਕਰਦੇ ਨੇ, ਖੜ੍ਹਦੇ ਨੇ ਇੱਥੇ ਆ ਕੇ ਤੇ ਹਮੇਸ਼ਾ ਹੀ ਨਾਲ ਸਪੋਰਟ ਵੀ ਕਰਦੇ ਨੇ। ਇਸ ਕਰਕੇ ਜਿੱਥੇ ਅਸੀਂ ਲੰਗਰ ਲਾਉਂਦੇ ਹਾਂ ਗੁਰੂ ਸਾਹਿਬ ਦੇ ਜਾਂ ਹੋਰ ਕਿਸੇ ਦੀ ਸੇਵਾ ਵਾਸਤੇ ਤਤਪਰ ਤਿਆਰ ਰਹਿੰਦੇ ਨੇ, ਉਸੇ ਤਰ੍ਹਾਂ ਹੀ ਇਹ ਵੀਡੀਓ ਨੂੰ ਵੀ ਜਦੋਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿੰਨੀ ਕੁ ਮਦਦ ਹੋ ਸਕਦੀ ਹੈ ਪਰਿਵਾਰ ਦੀ ਤਿਲ ਫੁੱਲ ਜਿਹੜੀ ਕਿ ਉੱਥੇ ਸੇਵਾ ਕਰਿਓ, ਤਾਂ ਜੋ ਕਿ ਅਜਿਹੀ ਭੈਣ ਦੇ ਜਿਹੜੇ ਸੁਪਨੇ ਨੇ ਆਪਣੇ ਬੱਚੇ ਨੂੰ ਪੜ੍ਹਾਉਣ ਦਾ, ਉਹ ਸੁਪਨਾ ਪੂਰਾ ਹੋ ਸਕੇ। ਕਿਉਂਕਿ ਪਿਤਾ ਦੇ ਜਾਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜਾ ਘਰ ਵਿੱਚ ਕਮਾਉਣ ਵਾਲਾ ਸ਼ਖਸ ਹੁੰਦਾ, ਉਸ ਤੋਂ ਬਾਅਦ ਘਰ ਦੇ ਹਾਲਾਤ ਕੀ ਹੋ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਭੈਣ ਦਾ ਕਹਿਣਾ ਸੀ ਵੀ ਰਾਣੀਆਂ ਵਾਂਗੂ ਰਾਜ ਕਰਦੀ ਸੀ ਅਤੇ ਮਹਿਲਾਂ ਵਿੱਚ ਰਹਿੰਦੀ ਸੀ, ਪਰ ਜਦੋਂ ਪਤੀ ਦੇ ਘਰ ਬ- ਉਸ ਬਿਮਾਰੀ ਲੱਗ ਜਾਂਦੀ ਆ, ਉਸਨੂੰ ਕ- ਕੈਂਸਰ ਹੋ ਹੋ ਜਾਂਦਾ, ਉਸ ਤੋਂ ਬਾਅਦ ਜਿਹੜੀ ਆ ਵਾ ਸਾਰਾ ਹੀ ਜਿਹੜਾ ਉਹਨਾਂ ਦਾ ਘਰ ਬਾਰ ਵਿਕ ਜਾਂਦਾ ਅਤੇ ਉਹਨਾਂ ਦੇ ਲੱਖਾਂ ਰੁਪਈਏ ਜਿਹੜੇ ਉਹਨਾਂ ਦੇ ਇਲਾਜ ਵਾਸਤੇ ਲੱਗ ਜਾਂਦੇ ਨੇ। ਅਸੀਂ ਦੇਖ ਸਕਦੇ ਹਾਂ ਵੀ ਉਹ ਅਰਸ਼ ਤੋਂ ਫਰਸ਼ ਤੱਕ ਆ ਗਏ ਨੇ, ਪਰ ਫਿਰ ਵੀ ਭੈਣ ਦਾ ਇੱਕ ਸੁਪਨਾ ਵੀ ਉਸਦਾ ਜਿਹੜਾ ਬੇਟਾ ਵਾ ਉਸਦੀ ਪੜ੍ਹਾਈ ਜਿਹੜੀ ਆ ਉਹ ਅਧੂਰੀ ਨਾ ਰਹੇ, ਉਸਦਾ ਜਿਹੜਾ ਬੱਚਾ ਵਾ ਉਹ ਪੜ੍ਹ ਸਕੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿ ਇਹਨਾਂ ਜਿਹੜੀ ਕਿ ਮਦਦ ਹੋ ਸਕੇ। ਇੱਕ ਵਾਰੀ ਭੈਣ ਜੀ ਆਪਣਾ ਤੁਸੀਂ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ, ਕਿਸੇ ਤਰ੍ਹਾਂ ਤੁਹਾਡੇ ਨਾਲ ਕੋਈ ਸੰਪਰਕ ਹੋ ਸਕਦਾ। ਮੋਬਾਈਲ ਨੰਬਰ ਭਾਈ ਤੁਸੀਂ ਬੋਲੋਗੇ?
ਮੋਬਾਈਲ ਨੰਬਰ ਬੋਲ ਦਿੰਦੇ ਉਹਨਾਂ ਦਾ, ਦੇਖਣਾ ਮੋਬਾਈਲ ਨੰਬਰ।
ਹਾਂ ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਮੋਬਾਈਲ ਨੰਬਰ ਇੱਕ ਵਾਰੀ ਇਹਨਾਂ ਦਾ ਜ਼ਰੂਰ ਆਪਾਂ ਦਿਖਾਵਾਂਗੇ ਤੇ ਜਿਹੜੇ ਵੀ ਦਰਸ਼ਕ ਨੇ, ਕਿਸੇ ਸੱਜਣ ਮਿੱਤਰ ਨੇ ਇਹਨਾਂ ਦੀ ਮਦਦ ਕਰਨੀ ਹੋਏ, ਮੋਬਾਈਲ ਨੰਬਰ ਦੇ ਨਾਲ ਜਿਹੜਾ ਕਿ ਸੰਪਰਕ ਕਰ ਸਕਦਾ ਵਾ।
ਪਰ ਮੋਬਾਈਲ ਨੰਬਰ ਠੀਕ ਹੈ।
ਅਕਾਊਂਟ ਨੰਬਰ ਦਾ ਵੀ ਅਸੀਂ ਡਿਟੇਲ ਦੇਵਾਂਗੇ ਜਾਂ ਸਕਰੀਨਸ਼ਾਟ ਦੇ ਨਾਲ ਐਡ ਕਰ ਦਾਂਗੇ ਨਾਲ, ਹਾਂ, ਤੇ ਤਾਂ ਜੋ ਕਿ ਮਦਦ ਹੋ ਸਕੇ।
Mobile number seven nine eight six seven nine eight six two five eight seven five seven.
ਹਾਂਜੀ ਭਾਜੀ,
ਇੱਕ ਵਾਰੀ ਮੈਂ ਫੇਰ ਰਿਪੀਟ ਕਰਦਾ ਪਿਆ, seven nine eight six two five eight seven five seven.
ਠੀਕ ਹੈ ਜੀ। ਤੁਸੀਂ ਦੇਖਿਆ ਵੀ ਭਾਈ ਨੇ ਮੋਬਾਈਲ ਨੰਬਰ ਬੋਲ ਦਿੱਤਾ ਵਾ। ਇਸ ਮੋਬਾਈਲ ਨੰਬਰ ਦੇ ਨਾਲ ਅਕਾਊਂਟ ਨੰਬਰ ਵੀ ਅਸੀਂ ਨਾਲ ਸ਼ੋਅ ਕਰ ਦਾਂਗੇ ਤੇ ਵੱਧ ਤੋਂ ਵੱਧ ਜਿੰਨਾ ਤੁਸੀਂ ਆਪਣਾ ਦਸਵੰਧ ਦੇ ਸਕਦੇ ਹੋ, ਦਸਵੰਧ ਦੇ ਕੇ ਇਸ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ। ਇੱਕ ਵਾਰੀ ਇਲਾਜ ਜਾਂਦੇ ਜਾਂਦੇ ਭੈਣ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਦੀ ਸੋਚਿਆ ਸੀ ਵੀ ਇਸ ਤਰ੍ਹਾਂ ਮਾੜੇ ਹਾਲਾਤਾਂ ਵਿੱਚ ਵੀਰ ਆ ਕੇ ਸਪੋਰਟ ਕਰਨਗੇ, ਬਾਂਹ ਫੜਨਗੇ ਆ ਕੇ ਪਰਿਵਾਰ ਦੀ?
ਭਈਆ ਕਦੇ ਵੈਸੇ ਸੋਚਿਆ ਨਹੀਂ ਹੈਗਾ ਇਹ ਕਿ ਇੰਨੇ ਮੈਨੂੰ ਸਾਰੇ ਪਿਆਰ ਦੇਣਗੇ ਆਪਣਾ ਸਾਰਾ ਆ ਕੇ, ਕਿ ਬਹੁਤ ਬਹੁਤ ਧੰਨਵਾਦ ਮੈਂ ਕਰਦੀ ਪਈ ਹਾਂ ਕਿ ਮੇਰੇ ਬੱਚਿਆਂ ਬਾਰੇ ਸਾਰੇ ਸੋਚ ਰਹੇ ਨੇ ਕਿ ਦੁਨੀਆ ਵਿੱਚ ਇਹੋ ਜਿਹੇ ਲੋਕ ਹੈਗੇ ਨੇ ਕਿ ਆਪਣਾ ਪਿਆਰ ਦਿਖਾਉਂਦੇ ਨੇ, ਇਨਸਾਨੀਅਤ ਹੈਗੀ ਹਜੇ ਵੀ ਜਿੰਦਾ।
ਕੀ ਲੱਗਦਾ ਵੀ ਜਿੱਥੇ ਆਪਣੇ ਆ ਤੋਂ ਆਪਣੇ ਜਿਹੜੇ ਨੇ ਉਹ ਖੂਨ ਦੇ ਜਿਹੜੇ ਰਿਸ਼ਤੇ ਨੇ ਉਹ ਸਫੇਦ ਹੋ ਜਾਂਦੇ ਨੇ, ਉੱਥੇ ਇਹ ਜਿਹੜੇ ਭੈਣ ਭਰਾ ਆ ਕੇ ਖੜ੍ਹਦੇ ਨੇ, ਆ ਕੇ ਸਪੋਰਟ ਕਰਦੇ ਨੇ, ਹਿੰਮਤ ਦਿੰਦੇ ਨੇ ਆ ਕੇ?
ਉਹੀ ਨਾ ਭਈਆ ਕਿ ਆਪਣੇ ਨਹੀਂ ਬਣਦੇ, ਬੇਗਾਨੇ ਆ ਕੇ ਆਪਣੇ ਬਣ ਜਾਂਦੇ ਨੇ। ਇਹੀ ਮੈਂ ਭਈਆ ਮੈਂ ਦੇਖਿਆ ਹੈਗਾ ਹੈ ਕਿ ਆਪਣਿਆਂ ਨੇ ਤਾਂ ਸਮਝੋ ਕਿ ਇੱਕ ਰੁਪਏ ਦਾ ਕੀ, ਕੋਈ ਪੱਚੀ ਪੈਸੇ ਦਾ ਨਹੀਂ ਕਿਸੇ ਨੇ ਮੇਰਾ ਸਾਥ ਦਿੱਤਾ। ਦੇ ਕਿਸੇ ਨੇ ਐਂ ਨਹੀਂ ਦੇਖਿਆ ਕਿ ਛੋਟੇ ਛੋਟੇ ਬੱਚੇ ਨੇ, ਕੋਈ ਸਾਥ ਦਈਏ, ਨਹੀਂ ਦਿੱਤਾ ਕਿਸੇ ਨੇ ਵੀ ਸਾਥ।
ਪਰ ਭੈਣ ਜੀ, ਅਕਸਰ ਕਹਿ ਜਾਂਦਾ ਵੀ ਮਾੜੀ ਮੁਸੀਬਤ ਵੇਲੇ ਜਾਂ ਮੁਸ਼ਕਲ ਵੇਲੇ ਹਮੇਸ਼ਾ ਰਿਸ਼ਤੇਦਾਰ ਭੈਣ ਭਰਾ ਨੂੰ ਪਰਖਣਾ ਚਾਹੀਦਾ, ਹਮੇਸ਼ਾ ਉਹਨਾਂ ਨੂੰ ਵਰਤਣਾ ਚਾਹੀਦਾ ਵਾ, ਫਿਰ ਤੁਹਾਡੇ ਨਾਲ ਕਿਉਂ ਨਹੀਂ ਖੜੇ ਆ ਕੇ ਕੋਈ?
ਭਈਆ ਕਿਸ ਤਰ੍ਹਾਂ ਉੱਧਰੋਂ ਸਮਝੋ ਪੇਕਿਆਂ ਵੱਲੋਂ ਕੋਈ ਹੈ ਹੀ ਨਹੀਂ, ਉਹੀ ਹਸਬੈਂਡ ਦੀ ਡੈਥ ਹੋਈ, ਉਹ ਤਾਂ ਹੀ ਕਹਿੰਦੇ ਨਾ ਬੰਦਾ ਜਾਂਦਾ ਹੈ ਤੇ ਸਹੁਰਿਆਂ ਵੱਲੋਂ ਸਾਰੀ ਰਿਸ਼ਤੇਦਾਰੀ ਖਤਮ ਹੋ ਜਾਂਦੀ ਹੈਗੀ ਆ, ਕਿ ਮੇਰੇ ਨਾਲ ਤਾਂ ਇਹ ਹੋਇਆ ਹੈਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਭੈਣ ਨੇ ਆਪਣਾ ਮੋਬਾਈਲ ਨੰਬਰ ਵੀ ਜਿਹੜਾ ਉਹਨਾਂ ਦਾ ਦੇ ਦਿੱਤਾ ਵਾ, ਉਹਨਾਂ ਦਾ ਐਡਰੈਸ ਵੀ ਦੇ ਦਿੱਤਾ ਵਾ, ਤੇ ਵੱਧ ਤੋਂ ਵੱਧ ਸਪੋਰਟ ਕਰਿਓ ਤਾਂ ਜੋ ਕਿ ਇਹਨਾਂ ਨੂੰ ਜਿਹੜੀ ਕਿ ਹੈਲਪ ਹੋ ਸਕੇ ਅਤੇ ਉਹਨਾਂ ਦੇ ਜਿਹੜੇ ਬੇਟੇ ਦੀ ਪੜ੍ਹਾਈ ਆ ਉਹ ਜਿਹੜੀ ਛੁੱਟ ਸਕੀ ਆ, ਉਹ ਪੜ੍ਹਾਈ ਜਿਹੜੀ ਆ ਉਹ ਪੂਰੀ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।